ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਕਿਵੇਂ ਹੋ ਸਾਰੇ? ਠੀਕ ਠਾਕ ਜੀ? ਸਵਾਗਤ ਹੈ ਤੁਹਾਡਾ Sunita cooking channel ਤੇ। ਅੱਜ ਆਪਾਂ ਪਾਵਾਂਗੇ ਅੰਬ ਦਾ ਅਚਾਰ। ਅੰਬ ਦੇ ਅਚਾਰ ਲਈ ਆਪਣੇ ਕੋਲੇ ਨੇ ਅੰਬ, ਆਪਾਂ ਛੇ ਕਿਲੋ ਅੰਬ ਲਏ ਨੇ, ਠੀਕ ਹੈ ਜੀ। ਹੁਣ ਆਪਾਂ ਇਹਨੂੰ ਨਿੱਕਾ ਨਿੱਕਾ ਛੋਟੇ ਛੋਟੇ ਟੁਕੜਿਆਂ 'ਚ ਕਟਵਾ ਲਾਂਗੇ। ਲਓ ਜੀ, ਅੰਬਾਂ ਨੂੰ ਆਪਾਂ ਛੋਟੇ ਟੁਕੜਿਆਂ 'ਚ ਕਟਵਾ ਲਿਆ ਏ ਤੇ ਹੁਣ ਆਪਾਂ ਇਹਦੇ ਵਿੱਚੋਂ ਛਿਲਕੇ ਜਿਹੜੇ ਵਾਈਟ ਕਲਰ ਦੇ ਹੁੰਦੇ ਤੇ ਗੁਟੋਲੀਆਂ ਜਿਹੀਆਂ ਹੁੰਦੀਆਂ, ਉਹ ਸਾਰੇ ਨੂੰ ਆਪਾਂ ਬਾਹਰ ਕੱਢ ਦਾਂਗੇ, ਕਿਉਂਕਿ ਆਪਾਂ ਨੂੰ ਇਹਨੂੰ ਬਿਲਕੁਲ ਸਾਫ਼ ਕਰਨਾ, ਨਹੀਂ ਤਾਂ ਜੇ ਮਾੜਾ ਮੋਟਾ ਵੀ ਅੰਦਰ ਰਹਿ ਗਿਆ ਤਾਂ ਅਚਾਰ ਖਰਾਬ ਹੋਣ ਦੇ ਚਾਂਸ ਹੋ ਜਾਂਦੇ ਆ। ਲਓ ਜੀ, ਇਸੇ ਤਰੀਕੇ ਨਾਲ ਆਪਾਂ ਸਾਰੇ ਅਚਾਰ ਨੂੰ ਸਾਫ਼ ਕਰਾਂਗੇ ਤੇ ਬਹੁਤ ਵਧੀਆ ਬਣਾ ਕੇ ਅੰਬ ਦਾ ਅਚਾਰ ਤੁਹਾਨੂੰ ਦਿਖਾਵਾਂਗੇ ਅੱਜ। ਭਾਵੇਂ ਤੁਸੀਂ ਇਹਨੂੰ ਦਸ ਸਾਲ ਲਈ ਰੱਖ ਲਓ ਸਟੋਰ ਕਰਕੇ, ਬਿਲਕੁਲ ਵੀ ਖਰਾਬ ਨਹੀਂ ਹੋਊਗਾ, ਠੀਕ ਹੈ ਜੀ। ਬਿਲਕੁਲ ਇਸੇ ਤਰੀਕੇ ਨਾਲ ਤੁਸੀਂ ਪਾਇਓ ਜਿਸ ਤਰ੍ਹਾਂ ਆਪਾਂ ਤੁਹਾਨੂੰ ਦੱਸਾਂਗੇ। ਸਾਰੇ ਅਚਾਰ ਨੂੰ ਇਸੇ ਤਰ੍ਹਾਂ ਚੰਗੀ ਤਰ੍ਹਾਂ ਆਪਾਂ ਇਸ ਤਰ੍ਹਾਂ ਸਾਫ਼ ਕਰ ਲਾਂਗੇ। ਇਹਦੇ 'ਚ ਬਿਲਕੁਲ ਵੀ ਆ ਗੁਠਲੀ ਨਹੀਂ ਹੋਣੀ ਚਾਹੀਦੀ, ਆ ਬਲੈਕ ਜਿਹਾ ਪੱਤਾ ਹੁੰਦਾ ਇਹ ਵੀ ਨਹੀਂ ਹੋਣਾ ਚਾਹੀਦਾ। ਤੁਸੀਂ ਇੱਕ ਇੱਕ ਫਾੜੀ ਨੂੰ ਚੰਗੀ ਤਰ੍ਹਾਂ ਚੈੱਕ ਕਰਕੇ ਫੇਰ ਹੀ ਪਾਉਣਾ, ਠੀਕ ਹੈ ਜੀ। ਇਹ ਆਪਣੇ ਕੋਲ ਟੋਟਲ ਆਪਾਂ ਛੇ ਕਿਲੋ ਅੰਬ ਲਏ ਸੀ। ਛੇ ਕਿਲੋ ਅੰਬਾਂ ਦੇ ਵਿੱਚ ਆਪਾਂ ਗੁਠਲੀਆਂ ਕੱਢਤੀਆਂ ਨੇ ਤੇ ਆਪਣੇ ਕੋਲ ਸਾਢੇ ਪੰਜ ਕਿਲੋ ਰਹਿ ਗਿਆ, ਠੀਕ ਹੈ ਜੀ। ਤੇ ਇਹਨੂੰ ਆਪਾਂ ਹੁਣ ਧੁੱਪ ਦੇ ਵਿੱਚ ਇੱਕ ਘੰਟਾ ਸੁਕਾਵਾਂਗੇ ਤੇ ਉਸ ਤੋਂ ਬਾਅਦ ਟੋਟਲ ਇਹ ਪੰਜ ਕਿਲੋ ਰਹਿ ਜਾਊਗਾ। ਆਪਾਂ ਉਹਦੇ ਹਿਸਾਬ ਨਾਲ ਤੁਹਾਨੂੰ ਸਮਝਾਵਾਂਗੇ। ਤੁਸੀਂ ਦੇਖ ਲਓ ਕਿੰਨੀ ਇਹਦੇ ਵਿੱਚ ਗੁਠਲੀਆਂ ਨਿਕਲੀਆਂ ਨੇ ਤੇ ਅਚਾਰ ਆਪਣਾ ਹੁਣ ਛੇ ਤੋਂ ਸਾਢੇ ਪੰਜ ਕਿਲੋ ਰਹਿ ਗਿਆ, ਠੀਕ ਹੈ ਜੀ। ਹੁਣ ਇਹਨੂੰ ਆਪਾਂ ਦੋ ਤਿੰਨ ਚਮਚੇ ਪਾ ਕੇ ਇਸ ਤਰ੍ਹਾਂ ਨਮਕ ਦੇ ਚੰਗੀ ਤਰ੍ਹਾਂ ਇਹਨੂੰ ਧੋਵਾਂਗੇ ਤਾਂ ਕਿ ਇਹਦਾ ਖੱਟਾਪਨ ਤੇ ਜੋ ਵੀ ਇਹਦੇ ਵਿੱਚ ਲੱਗਿਆ ਸਾਫ਼ ਸੁਥਰਾ ਬਿਲਕੁਲ। ਲਓ ਜੀ, ਸਾਰੇ ਅੰਬਾਂ ਨੂੰ ਆਪਾਂ ਨਮਕ ਵਾਲੇ ਪਾਣੀ 'ਚ ਚੰਗੀ ਤਰ੍ਹਾਂ ਧੋ ਲਾਂਗੇ ਤਾਂ ਕਿ ਇੱਕ ਤਾਂ ਇਹਦਾ ਖੱਟਾਪਨ ਖਤਮ ਹੋ ਜਾਏ ਤੇ ਇੱਕ ਇਹ ਬਿਲਕੁਲ ਸਾਫ਼ ਸੁਥਰਾ ਹੋ ਜੇ। ਇਸੇ ਤਰੀਕੇ ਨਾਲ ਆਪਾਂ ਇਹਨੂੰ ਮਸਲਦੇ ਰਹਾਂਗੇ ਇਸ ਤਰੀਕੇ ਨਾਲ ਟੂਟੀ ਦੇ ਥੱਲੇ, ਤਾਂ ਕਿ ਅਚਾਰ ਬਹੁਤ ਵਧੀਆ ਚੰਗੀ ਤਰ੍ਹਾਂ ਧੋਤਾ ਜਾਵੇ। ਜੇ ਤਾਂ ਆਪਣਾ ਘਰ ਦੇ ਵਿੱਚ ਅੰਬ ਦਾ ਅਚਾਰ ਨੂੰ ਬਣਾਉਣਾ ਹੈ, ਤੁਸੀਂ ਘਰ ਦੇ ਵਿੱਚ ਇਹਨੂੰ ਕਟਿੰਗ ਕਰਦੇ ਪਏ ਹੋ, ਫਿਰ ਤਾਂ ਤੁਸੀਂ ਇਹਨੂੰ ਪਹਿਲਾਂ ਵੀ ਧੋ ਸਕਦੇ ਹੋ। ਜੇ ਤੁਸੀਂ ਬਾਹਰੋਂ ਕਟਵਾ ਕੇ ਲਿਆਓਗੇ, ਫਿਰ ਤੁਸੀਂ ਘਰੇ ਆ ਕੇ ਜ਼ਰੂਰ ਇਹਨੂੰ ਧੋਇਓ, ਕਿਉਂਕਿ ਜੇ ਆਪਾਂ ਇਹਨੂੰ ਨਾ ਧੋਵਾਂਗੇ ਤਾਂ ਇਹ ਬਿਲਕੁਲ ਵੀ ਸਹੀ ਨਹੀਂ ਬਣਨਾ ਹੈਗਾ, ਕਿਉਂਕਿ ਸਭ ਕੁਛ ਉਹਦੇ ਵਿੱਚ ਹੀ ਹੁੰਦਾ, ਆਪਾਂ ਨੂੰ ਕੀ ਪਤਾ ਹੁੰਦਾ ਕਿ ਸਫਾਈ ਹੈ ਕਿ ਨਹੀਂ, ਠੀਕ ਹੈ ਜੀ। ਇਸੇ ਤਰੀਕੇ ਨਾਲ ਆਪਾਂ ਇਹਨੂੰ ਚੰਗੀ ਤਰ੍ਹਾਂ ਧੋ ਕੇ ਇੱਕ ਟੋਕਰੀ ਦੇ ਵਿੱਚ ਕੱਢ ਲਾਂਗੇ। ਇਸ ਤਰੀਕੇ ਦਾ ਅਚਾਰ ਬਣਿਆ ਹੋਇਆ ਭਾਵੇਂ ਤੁਸੀਂ ਦਸ ਸਾਲ ਰੱਖ ਲਓ, ਬਿਲਕੁਲ ਵੀ ਖਰਾਬ ਨਹੀਂ ਹੋਊਗਾ। ਬਸ ਬਣਾਉਣ ਦਾ ਤਰੀਕਾ ਸਹੀ ਹੋਣਾ ਚਾਹੀਦਾ, ਠੀਕ ਹੈ ਜੀ। ਲਓ ਜੀ, ਸਾਰੇ ਨੂੰ ਆਪਾਂ ਇਸੇ ਤਰ੍ਹਾਂ ਚੰਗੀ ਤਰ੍ਹਾਂ ਕੱਢ ਲਾਂਗੇ ਇਹਦੇ ਵਿੱਚ ਤੇ ਆਪਾਂ ਹੁਣ ਇੱਕ ਚਾਦਰ ਦੇ ਵਿੱਚ ਇਹਨੂੰ ਧੁੱਪ ਦੇ ਵਿੱਚ ਸੁਕਾਵਾਂਗੇ ਦੋ ਘੰਟੇ, ਠੀਕ ਹੈ ਜੀ। ਜੇ ਤਾਂ ਤੁਹਾਡੇ ਧੁੱਪ ਜ਼ਿਆਦਾ ਏ, ਬਹੁਤ ਸਖਤ ਧੁੱਪ ਆ, ਫਿਰ ਤਾਂ ਤੁਸੀਂ ਸਿਰਫ ਇੱਕ ਘੰਟਾ ਧੁੱਪੇ ਤੇ ਇੱਕ ਘੰਟਾ ਪੱਖੇ ਥੱਲੇ ਸੁਕਾਉਣਾ, ਕਿਉਂਕਿ ਦੋ ਘੰਟੇ ਤੁਹਾਨੂੰ ਜ਼ਰੂਰ ਚਾਹੀਦੀ ਆ, ਠੀਕ ਹੈ ਜੀ। ਇੱਕ ਘੰਟਾ ਧੁੱਪ ਥੱਲੇ ਤੇ ਇੱਕ ਘੰਟਾ ਪੱਖੇ ਥੱਲੇ, ਤਾਂ ਹੀ ਤਾਂ ਆਪਣਾ ਅਚਾਰ ਬਣ ਕੇ ਬਹੁਤ ਵਧੀਆ ਹੋਊਗਾ, ਠੀਕ ਹੈ ਜੀ। ਇਹਦੇ ਵਿੱਚ ਜੋ ਵੀ ਪਾਣੀ ਹੈ ਬਿਲਕੁਲ ਖਤਮ ਹੋ ਜਾਊਗਾ ਤੇ ਅਚਾਰ ਬਹੁਤ ਵਧੀਆ ਬਣ ਕੇ ਤਿਆਰ ਹੋਊਗਾ। ਇਹਨੂੰ ਆਪਾਂ ਕੱਲੀ ਕੱਲੀ ਫਾੜੀ ਕਰ ਦੇਣੀ ਹੈ ਇਸ ਤਰੀਕੇ ਦੇ ਨਾਲ, ਤਾਂ ਕਿ ਚੰਗੀ ਤਰ੍ਹਾਂ ਸੁੱਕ ਜੇ, ਠੀਕ ਹੈ ਜੀ। ਇਹਨੂੰ ਬਿਲਕੁਲ ਆਪਾਂ ਇਕੱਠਾ ਪਾ ਕੇ ਨਹੀਂ ਰੱਖਣਾ ਹੈਗਾ, ਕੱਲਾ ਕੱਲਾ ਕਰਕੇ ਚਾਦਰ ਦੇ ਵਿੱਚ ਆਪਾਂ ਅਚਾਰ ਨੂੰ ਫਾੜੀ ਨੂੰ ਰੱਖਣਾ ਤਾਂ ਕਿ ਚੰਗੀ ਤਰ੍ਹਾਂ ਸੁੱਕ ਜੇ। ਤੇ ਇੱਧਰ ਆਪਣੇ ਕੋਲ ਹੈਗਾ ਮਸਾਲਾ ਅਚਾਰ ਦਾ, ਠੀਕ ਹੈ ਜੀ। ਇਹ ਆਪਣੇ ਕੋਲੇ ਨੇ ਪਾਈਆ ਅਚਾਰ ਦਾ ਮਸਾਲਾ।
ਠੀਕ ਹੈ ਜੀ। ਇਹਦੇ ਵਿੱਚ ਪਾਇਆ ਆਪਾਂ ਸੌਂਫ, ਕਲੌਂਜੀ, ਮੇਥੇ, ਕਾਲੀਆਂ ਮਿਰਚਾਂ ਤੇ ਸੁੱਕਾ ਧਨੀਆ। ਇਹ ਸਾਰੀਆਂ ਚੀਜ਼ਾਂ ਨੂੰ ਰਲਾ ਕੇ ਪਾਈਆ ਬਣਦਾ ਸਮਾਨ, ਠੀਕ ਆ ਜੀ। ਆਪਾਂ ਪੰਜ ਕਿਲੋ ਅਚਾਰ ਦੇ ਵਿੱਚ ਪਾਈਆ ਸਮਾਨ ਪਾਵਾਂਗੇ ਮਸਾਲੇ ਦਾ। ਤੁਹਾਨੂੰ ਮੇਜਰਮੈਂਟ ਦੇ ਹਿਸਾਬ ਨਾਲ ਆਪਾਂ ਦੱਸਤਾ। ਤੇ ਹੁਣ ਆਪਾਂ ਇਹਨੂੰ ਮੀਡੀਅਮ ਗੈਸ ਤੇ ਦੋ ਕੁ ਮਿੰਟ ਚੰਗੀ ਤਰ੍ਹਾਂ ਇਹਨੂੰ ਸੇਕ ਜਿਹਾ ਲਵਾਵਾਂਗੇ ਤਾਂ ਕਿ ਇਹਦਾ ਸਿੱਲਾਪਨ ਖਤਮ ਹੋ ਜੇ। ਬਾਰਿਸ਼ ਦੇ ਮੌਸਮ ਦੇ ਵਿੱਚ ਕਈ ਵਾਰ ਆਪਣੇ ਮਸਾਲਿਆਂ ਦੇ ਵਿੱਚ ਸਿੱਲਾਪਨ ਹੋ ਜਾਂਦਾ ਤੇ ਉਹਨੂੰ ਆਪਾਂ ਇਸੇ ਕਰਕੇ ਮੀਡੀਅਮ ਜਿਹੀ ਗੈਸ ਤੇ ਇਹਦਾ ਸਿੱਲਾਪਨ ਖਤਮ ਕਰਾਂਗੇ। ਇੱਕ ਦੋ ਮਿੰਟ, ਜ਼ਿਆਦਾ ਨਹੀਂ ਆਪਾਂ ਇਹਨੂੰ ਕਰਨਾ, ਠੀਕ ਹੈ ਜੀ। ਆਪਾਂ ਟੋਟਲ ਛੇ ਕਿਲੋ ਅਚਾਰ ਲੈ ਕੇ ਆਏ ਸੀ ਅੰਬ। ਅੰਬਾਂ ਨੂੰ ਜਦੋਂ ਆਪਾਂ ਲੈ ਕੇ ਖਰੀਦਿਆ ਨਾ ਜੀ, ਛੇ ਕਿਲੋ ਸੀ। ਜਦੋਂ ਆਪਾਂ ਨੂੰ ਕਟਿੰਗ ਕਰਾਈ ਆ ਤਾਂ ਉਹ ਸਾਢੇ ਪੰਜ ਕਿਲੋ ਰਹਿ ਗਏ, ਉਹਦੇ 'ਚ ਆਪਾਂ ਗਟੋਲੀਆਂ ਜਿਹੀਆਂ ਕੱਢਤੀਆਂ, ਠੀਕ ਹੈ ਜੀ। ਤੇ ਹੁਣ ਜਦੋਂ ਆਪਾਂ ਇਹਨੂੰ ਧੁੱਪ 'ਚ ਸੁਕਾਵਾਂਗੇ ਤਾਂ ਬਿਲਕੁਲ ਪੰਜ ਕਿਲੋ ਰਹਿ ਜਾਣਾ। ਪੰਜ ਕਿਲੋ ਅਚਾਰ ਦੇ ਵਿੱਚ ਪਾਈਆ ਮਸਾਲਾ ਪਾਵਾਂਗੇ ਆਪਾਂ। ਤੁਹਾਨੂੰ ਮੇਜਰਮੈਂਟ ਦੇ ਹਿਸਾਬ ਨਾਲ ਆਪਾਂ ਦੱਸਤਾ ਤੇ ਹੋਰ ਆਪਾਂ ਕੀ ਕੀ ਪਾਵਾਂਗੇ ਤੁਹਾਨੂੰ ਆਪਾਂ ਦੱਸਦੇ ਹਾਂ। ਪਾਈਆ ਪਾਵਾਂਗੇ ਆਪਾਂ ਮਸਾਲਾ। ਇਹ ਹੈਗਾ ਆਪਣੇ ਕੋਲ ਇੱਕ ਕਿਲੋ ਨੂਣ, ਇਹਦੇ ਵਿੱਚੋਂ ਪਾਈਆ ਘੱਟ ਸਾਢੇ ਸੱਤ ਸੌ ਗ੍ਰਾਮ ਆਪਾਂ ਨਮਕ ਪਾਵਾਂਗੇ। ਇੱਕ ਕਿਲੋ ਪਾਵਾਂਗੇ ਆਪਾਂ ਤੇਲ ਸਰ੍ਹੋਂ ਦਾ, ਨਾਲ ਪਾਵਾਂਗੇ ਚਾਰ ਪੰਜ ਚਮਚੇ ਆਪਾਂ ਦੇਗੀ ਮਿਰਚ ਦਾ ਕਲਰ ਵਾਸਤੇ। ਸੌ ਗ੍ਰਾਮ ਆਪਣੇ ਕੋਲ ਲਾਲ ਮਿਰਚ ਤੇ ਸੌ ਗ੍ਰਾਮ ਹੀ ਆਪਣੇ ਕੋਲ ਹਲਦੀ ਆ। ਮੇਜ਼ਰਮੈਂਟ ਦੇ ਹਿਸਾਬ ਨਾਲ ਆਪਾਂ ਤੁਹਾਨੂੰ ਸਾਰਾ ਸਮਾਨ ਦੱਸਤਾ, ਠੀਕ ਆ ਜੀ। ਇਸੇ ਤਰੀਕੇ ਨਾਲ ਆਪਾਂ ਸਾਰੇ ਅਚਾਰ ਨੂੰ ਪਾਵਾਂਗੇ। ਹੁਣ ਮਸਾਲੇ ਨੂੰ ਠੰਡਾ ਕਰਕੇ ਆਪਾਂ ਇਹਨੂੰ ਮਿਕਸਰ ਦੇ ਵਿੱਚ ਦਰਦਰਾ ਪੀਸਣਾ। ਆਪਾਂ ਇਹਨੂੰ ਬਿਲਕੁਲ ਪਾਊਡਰ ਨਹੀਂ ਬਣਾਉਣਾ, ਠੀਕ ਹੈ ਜੀ, ਕਿਉਂਕਿ ਆਪਾਂ ਨੂੰ ਬਿਲਕੁਲ ਹਲਕਾ ਦਰਦਰਾ ਚਾਹੀਦਾ। ਤੁਸੀਂ ਇਸ ਤਰ੍ਹਾਂ ਵੀ ਪਾ ਸਕਦੇ ਹੋ ਜੇ ਤੁਹਾਨੂੰ ਪਸੰਦ ਆ, ਪਰ ਕਈ ਵਾਰੀ ਬੱਚਿਆਂ ਨੂੰ ਨਹੀਂ ਪਸੰਦ ਆਉਂਦਾ, ਇਸੇ ਕਰਕੇ ਆਪਾਂ ਇਹਨੂੰ ਹਲਕਾ ਦਰਦਰਾ ਕਰਾਂਗੇ ਤਾਂ ਕਿ ਇਹਦਾ ਮਸਾਲਾ ਬਹੁਤ ਵਧੀਆ ਬਣ ਕੇ ਤਿਆਰ ਹੋਵੇ ਤੇ ਬੱਚੇ ਵੀ ਖੁਸ਼ ਹੋ ਕੇ ਖਾਣ, ਠੀਕ ਹੈ ਜੀ। ਲਓ ਜੀ, ਇਹਨੂੰ ਆਪਾਂ ਅੱਧਾ ਅੱਧਾ ਕਰਕੇ ਮਸਾਲੇ ਨੂੰ ਚੰਗੀ ਤਰ੍ਹਾਂ ਦਰਦਰਾ ਕਰਕੇ ਪੀਸਾਂਗੇ। ਲਓ ਜੀ, ਆਪਾਂ ਤੁਹਾਨੂੰ ਦਿਖਾ ਦਿੰਦੇ ਹਾਂ ਪਲੇਟ 'ਚ ਕੱਢ ਕੇ ਕਿ ਆਪਾਂ ਇੰਨਾ ਕੁ ਦਰਦਰਾ ਰੱਖਿਆ, ਨਾ ਜ਼ਿਆਦਾ ਮੋਟਾ ਤੇ ਨਾ ਜ਼ਿਆਦਾ ਬਰੀਕ। ਇਸ ਤਰੀਕੇ ਦਾ ਆਪਾਂ ਨੂੰ ਮਸਾਲਾ ਚਾਹੀਦਾ ਸੀ, ਠੀਕ ਹੈ ਜੀ। ਲਓ ਜੀ, ਬਹੁਤ ਵਧੀਆ ਮਸਾਲਾ ਆਪਾਂ ਪੀਸਿਆ, ਇਸੇ ਤਰੀਕੇ ਨਾਲ ਆਪਾਂ ਨੂੰ ਚਾਹੀਦਾ ਸੀ। ਤੇ ਹੁਣ ਆਪਾਂ ਇਸੇ ਤਰ੍ਹਾਂ ਜਿਹੜਾ ਦੂਜਾ ਆਪਣੇ ਕੋਲ ਮਸਾਲਾ ਪਿਆ ਉਹਨੂੰ ਵੀ ਇਸੇ ਤਰੀਕੇ ਨਾਲ ਹੀ ਪੀਸ ਲਾਂਗੇ ਤੇ ਬਹੁਤ ਵਧੀਆ ਆਪਾਂ ਬਣਾ ਕੇ ਅਚਾਰ ਤੁਹਾਨੂੰ ਦਿਖਾਵਾਂਗੇ। ਤੇ ਜਦੋਂ ਵੀ ਆਪਾਂ ਕੋਈ ਅਚਾਰ ਬਣਾਉਂਦੇ ਹਾਂ, ਅੰਬ ਦਾ ਬਣਾਈਏ, ਜੋ ਵੀ ਕੋਈ ਵੀ ਅਚਾਰ ਪਾਈਏ, ਉਹਦੇ ਲਈ ਆਪਣੇ ਹੱਥ ਬਿਲਕੁਲ ਸੁੱਕੇ ਹੋਣੇ ਚਾਹੀਦੇ ਆ। ਆਪਣਾ ਜਿਹੜੇ ਕੰਟੇਨਰ 'ਚ ਪਾਉਣਾ ਉਹ ਵੀ ਬਿਲਕੁਲ ਸਾਫ਼ ਹੋਣਾ ਚਾਹੀਦਾ, ਸੁੱਕਾ ਹੋਣਾ ਚਾਹੀਦਾ। ਤੇ ਜਿਸ ਭਾਂਡੇ ਦੇ ਵਿੱਚ ਆਪਾਂ ਇਹਨੂੰ ਬਣਾਉਣਾ ਤੇ ਆਪਣੇ ਹੱਥ ਵੀ ਬਿਲਕੁਲ ਸੁੱਕੇ ਹੋਣੇ ਚਾਹੀਦੇ, ਠੀਕ ਆ ਜੀ। ਤੇ ਜਿਹਦੇ 'ਚ ਆਪਾਂ ਇਹਨੂੰ ਰਲਾਉਣਾ ਉਹ ਵੀ ਬਿਲਕੁਲ ਸੁੱਕਾ ਹੋਣਾ ਚਾਹੀਦਾ, ਪਾਣੀ ਬਿਲਕੁਲ ਵੀ ਨਹੀਂ ਹੋਣਾ ਚਾਹੀਦਾ। ਤੇ ਹੁਣ ਆਪਾਂ ਇਹਨੂੰ ਪਾਵਾਂਗੇ ਅੱਧੇ ਮਸਾਲੇ ਨੂੰ ਪਹਿਲਾਂ, ਕਿਉਂਕਿ ਆਪਣੇ ਕੋਲੇ ਆਪਾਂ ਦੋ ਵਾਰੀ ਕਰਕੇ ਰਲਾਵਾਂਗੇ, ਢਾਈ ਢਾਈ ਕਿਲੋ ਕਰਕੇ, ਠੀਕ ਆ ਜੀ। ਲਓ ਜੀ, ਦੋ ਚਮਚੇ ਪਾਵਾਂਗੇ ਆਪਾਂ ਇਹਦੇ ਵਿੱਚ ਦੇਗੀ ਮਿਰਚ ਦੇ।
ਤੁਹਾਨੂੰ ਆਪਾਂ ਸਾਰਾ ਸਮਾਨ ਦਿਖਾਈ ਦਿੱਤਾ, ਠੀਕ ਆ ਜੀ, ਮੇਜ਼ਰਮੈਂਟ ਦੇ ਹਿਸਾਬ ਨਾਲ, ਕਿਉਂਕਿ ਆਪਾਂ ਸੌ ਗ੍ਰਾਮ ਹੀ ਮਿਰਚ ਪਾਉਣੀ ਤੇ ਸੌ ਗ੍ਰਾਮ ਹੀ ਹਲਦੀ ਤੇ ਸਾਢੇ ਸੱਤ ਸੌ ਗ੍ਰਾਮ ਆਪਾਂ ਪਾਵਾਂਗੇ ਇਹਦੇ ਵਿੱਚ ਨਮਕ, ਠੀਕ ਹੈ ਜੀ। ਕਿਉਂਕਿ ਇਸ ਕਰਕੇ ਆਪਾਂ ਅੱਧਾ ਅੱਧਾ ਪਾ ਰਹੇ ਹਾਂ, ਕਿਉਂਕਿ ਆਪਾਂ ਢਾਈ ਕਿਲੋ ਪਹਿਲਾਂ ਕਰਾਂਗੇ ਮਸਾਲੇ ਦੇ ਵਿੱਚ ਚੰਗੀ ਤਰ੍ਹਾਂ ਮਿਕਸ, ਢਾਈ ਕਿਲੋ ਬਾਅਦ 'ਚ, ਕਿਉਂਕਿ ਆਪਣੇ ਕੋਲੇ ਆਪਣਾ ਭਾਂਡਾ ਛੋਟਾ, ਠੀਕ ਆ ਜੀ। ਇਹਦੇ ਵਿੱਚ ਆਪਾਂ ਅੱਧਾ ਅੱਧਾ ਕਰਕੇ ਅਚਾਰ ਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ। ਲਓ ਜੀ, ਤੇ ਹੁਣ ਆਪਾਂ ਪਾਵਾਂਗੇ ਇਹਦੇ ਵਿੱਚ ਨਮਕ। ਇਹ ਇੱਕ ਕਿਲੋ ਨਮਕ ਆਪਾਂ ਤੁਹਾਨੂੰ ਪਹਿਲਾਂ ਹੀ ਦੱਸਤਾ, ਇਹਦੇ ਵਿੱਚੋਂ ਆਪਾਂ ਪਾਈਆ ਨਮਕ ਘੱਟ ਪਾਉਣਾ, ਠੀਕ ਹੈ ਜੀ। ਲਓ ਜੀ, ਇਹਨੂੰ ਆਪਾਂ ਥੋੜ੍ਹਾ ਜਿਹਾ ਪਾ ਦਾਂਗੇ ਇਹਦੇ ਵਿੱਚ ਤੇ ਹੁਣ ਇਹਨੂੰ ਵੀ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਇਸ ਤਰੀਕੇ ਨਾਲ ਬਣਾਇਆ ਹੋਇਆ ਅਚਾਰ ਭਾਵੇਂ ਤੁਸੀਂ ਦਸ ਸਾਲ ਰੱਖ ਲਓ, ਬਿਲਕੁਲ ਵੀ ਖਰਾਬ ਨਹੀਂ ਹੋਊਗਾ। ਬਸ ਤੁਹਾਡੇ ਕੱਢਣ ਵੇਲੇ ਹੱਥ ਸੁੱਕੇ ਹੋਣੇ ਚਾਹੀਦੇ ਆ ਤੇ ਜਿਸ ਦੇ ਵਿੱਚ ਵੀ ਤੁਸੀਂ ਪਾ ਰਹੇ ਹੋ, ਪਲਾਸਟਿਕ 'ਚ ਪਾ ਰਹੇ ਹੋ, ਉਹ ਵੀ ਬਿਲਕੁਲ ਸੁੱਕਾ ਹੋਣਾ ਚਾਹੀਦਾ, ਠੀਕ ਹੈ ਜੀ। ਤੁਹਾਡਾ ਭਾਂਡਾ ਕੋਈ ਵੀ ਗਿੱਲਾ ਨਹੀਂ ਹੋਣਾ ਚਾਹੀਦਾ। ਜਦੋਂ ਵੀ ਆਪਾਂ ਅਚਾਰ ਨੂੰ ਕੱਢਣਾ, ਇੱਕ ਸੁੱਕੇ ਕੜਛੀ ਨਾਲ ਜਾਂ ਸੁੱਕੀ ਚਮਚੇ ਨਾਲ ਹੀ ਕੱਢਣਾ, ਠੀਕ ਹੈ ਜੀ। ਲਓ ਜੀ, ਆਪਣੇ ਹੱਥ ਬਿਲਕੁਲ ਸਾਫ਼ ਨੇ ਤੇ ਹੁਣ ਆਪਾਂ ਇਹਨੂੰ ਮਸਾਲੇ ਨੂੰ ਕਰਦੇ ਹਾਂ ਤਿਆਰ। ਇਸੇ ਤਰ੍ਹਾਂ ਆਪਾਂ ਥੋੜ੍ਹਾ ਥੋੜ੍ਹਾ ਤੇਲ ਪਾ ਕੇ ਪਹਿਲਾਂ ਮਸਾਲੇ ਨੂੰ ਤਿਆਰ ਕਰਾਂਗੇ। ਥੋੜ੍ਹਾ ਜਿਹਾ ਤੇਲ ਆਪਾਂ ਹੋਰ ਪਾਵਾਂਗੇ। ਲਓ ਜੀ, ਹੁਣ ਬਾਕੀ ਆਪਾਂ ਬਾਅਦ ਵਿੱਚ ਪਾਵਾਂਗੇ। ਇਸੇ ਤਰੀਕੇ ਨਾਲ ਆਪਾਂ ਸਾਰੇ ਮਸਾਲੇ ਨੂੰ ਤਿਆਰ ਕਰਨਾ, ਕਿਉਂਕਿ ਟੋਟਲ ਆਪਣੇ ਕੋਲ ਇੱਕ ਲੀਟਰ ਤੇਲ ਹੀ ਆਪਾਂ ਯੂਜ਼ ਕਰਨਾ, ਠੀਕ ਹੈ ਜੀ। ਨਾ ਇਸ ਤੋਂ ਜ਼ਿਆਦਾ ਚਾਹੀਦਾ ਆਪਾਂ ਨੂੰ ਤੇਲ, ਨਾ ਇਸ ਤੋਂ ਘੱਟ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਇਸ ਤਰ੍ਹਾਂ ਮਿਕਸ ਕਰ ਲਾਂਗੇ ਤਾਂ ਕਿ ਸਾਰੇ ਅਚਾਰ ਦੀ ਇੱਕ ਇੱਕ ਫਾੜੀ ਨੂੰ ਚੰਗੀ ਤਰ੍ਹਾਂ ਅਚਾਰ ਦਾ ਮਸਾਲਾ ਲੱਗੇ, ਠੀਕ ਹੈ ਜੀ। ਲਓ ਜੀ, ਆਪਾਂ ਹੁਣ ਢਾਈ ਕਿਲੋ ਅੰਬ ਪਹਿਲਾਂ ਕਰਾਂਗੇ ਤੇ ਢਾਈ ਕਿਲੋ ਅੰਬ ਨੂੰ ਬਾਅਦ 'ਚ ਚੰਗੀ ਤਰ੍ਹਾਂ ਮਸਾਲੇ 'ਚ ਮਿਕਸ ਕਰਾਂਗੇ। ਜੇ ਤੁਹਾਡੇ ਘਰੇ ਕੋਈ ਖੁੱਲ੍ਹਾ ਭਾਂਡਾ ਤਾਂ ਤੁਸੀਂ ਸਾਰਿਆਂ ਨੂੰ ਇਕੱਠੇ ਹੀ ਮਿਕਸ ਕਰ ਸਕਦੇ ਹੋ, ਠੀਕ ਹੈ ਜੀ। ਲਓ ਜੀ, ਇਹਨੂੰ ਹਲਕੇ ਜਿਹੇ ਹੱਥਾਂ ਨਾਲ ਆਪਾਂ ਚੰਗੀ ਤਰ੍ਹਾਂ ਇੱਕ ਇੱਕ ਫਾੜੀ ਨੂੰ ਚੰਗੀ ਤਰ੍ਹਾਂ ਮਸਾਲਾ ਲਗਾ ਕੇ ਇਸੇ ਤਰੀਕੇ ਨਾਲ ਪਾਵਾਂਗੇ, ਠੀਕ ਹੈ ਜੀ। ਅਚਾਰ ਦਾ ਖਰਾਬ ਹੋਣ ਦਾ ਬਸ ਇੱਕ ਹੀ ਰੀਜ਼ਨ ਆ ਜੀ, ਜੇ ਤੁਹਾਡੇ ਹੱਥ ਗਿੱਲੇ ਨੇ ਜਾਂ ਫਿਰ ਤੁਹਾਡਾ ਭਾਂਡੇ ਬਿਲਕੁਲ ਗਿੱਲੇ ਨੇ ਤਾਂ ਹੀ ਉਹ ਖਰਾਬ ਹੁੰਦਾ, ਨਹੀਂ ਤਾਂ ਅਚਾਰ ਤੁਹਾਡਾ ਬਿਲਕੁਲ ਵੀ ਖਰਾਬ ਨਹੀਂ ਹੋਊਗਾ, ਠੀਕ ਹੈ ਜੀ। ਇਸ ਅਚਾਰ ਨੂੰ ਆਪਾਂ ਤੁਹਾਨੂੰ ਇੱਕ ਗੱਲ ਹੋਰ ਦੱਸ ਦਿੰਦੇ ਹਾਂ, ਇਹਨੂੰ ਆਪਾਂ ਧੁੱਪ ਵਿੱਚ ਇਸ ਤੋਂ ਬਾਅਦ ਬਿਲਕੁਲ ਨਹੀਂ ਰੱਖਣਾ, ਠੀਕ ਹੈ ਜੀ। ਜਦੋਂ ਆਪਣਾ ਅਚਾਰ ਆਪਾਂ ਬਣਾ ਦਾਂਗੇ, ਉਸ ਤੋਂ ਬਾਅਦ ਆਪਾਂ ਇਹਨੂੰ ਬਿਲਕੁਲ ਵੀ ਧੁੱਪ 'ਚ ਨਹੀਂ ਰੱਖਣਾ। ਇਸ ਤਰੀਕੇ ਨਾਲ ਵੀ ਅਚਾਰ ਆਪਣਾ ਬਹੁਤ ਵਧੀਆ ਬਣ ਕੇ ਤਿਆਰ ਹੋਊਗਾ, ਕਿਉਂਕਿ ਇਹਨੂੰ ਆਪਾਂ ਠੰਡੀ ਜਗ੍ਹਾ 'ਤੇ ਰੱਖਣਾ, ਠੀਕ ਹੈ ਜੀ। ਲਓ ਜੀ, ਇਸੇ ਤਰੀਕੇ ਨਾਲ ਇੱਕ ਇੱਕ ਫਾੜੀ ਨੂੰ ਆਪਾਂ ਚੰਗੀ ਤਰ੍ਹਾਂ ਇਸ ਤਰ੍ਹਾਂ ਮਿਕਸ ਕਰਾਂਗੇ। ਦੇਖੋ ਤੁਸੀਂ ਕਿੰਨਾ ਵਧੀਆ ਆਪਾਂ ਮਿਕਸ ਹੋ ਰਿਹਾ। ਥੋੜ੍ਹਾ ਜਿਹਾ ਤੇਲ ਆਪਾਂ ਇਹਦੇ ਵਿੱਚ ਹੋਰ ਐਡ ਕਰਾਂਗੇ ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਫਿਰ ਮਿਕਸ ਕਰਾਂਗੇ। ਤੁਸੀਂ ਅਚਾਰ ਦਾ ਰੰਗ ਦੇਖੋ ਕਿੰਨਾ ਵਧੀਆ ਆ ਰਿਹਾ। ਇਸੇ ਤਰੀਕੇ ਦਾ ਆਪਾਂ ਨੂੰ ਕਲਰ ਚਾਹੀਦਾ ਸੀ। ਬਹੁਤ ਵਧੀਆ ਕਲਰ ਆਊਗਾ ਤੁਹਾਡੇ ਅਚਾਰ ਦਾ। ਤੁਸੀਂ ਇੱਕ ਵਾਰੀ ਮੇਰੇ ਤਰੀਕੇ ਨਾਲ ਖਾ ਕੇ ਦੇਖਿਓ, ਤੁਸੀਂ ਬਾਰ-ਬਾਰ ਬਣਾਓਗੇ ਤੇ ਬਾਰ-ਬਾਰ ਖਾਓਗੇ। ਇੰਨਾ ਵਧੀਆ ਅਚਾਰ ਬਣਾ ਕੇ ਆਪਾਂ ਤਿਆਰ ਕਰਾਂਗੇ। ਲਓ ਜੀ, ਇੱਕ ਇੱਕ ਫਾੜੀ ਨੂੰ ਚੰਗੀ ਤਰ੍ਹਾਂ ਆਪਾਂ ਮਸਾਲੇ ਨੂੰ ਲੱਗ ਚੁੱਕਿਆ ਹੈ ਤੇ ਹੁਣ ਆਪਾਂ ਸਾਰੇ ਨੂੰ ਇੱਕ ਕੰਟੇਨਰ ਦੇ ਵਿੱਚ ਪਾ ਦਾਂਗੇ ਇਸ ਤਰੀਕੇ ਦੇ ਨਾਲ।
ਜਦੋਂ ਵੀ ਤੁਸੀਂ ਅੰਬ ਦਾ ਅਚਾਰ ਪਾਉਣਾ, ਹੁਣ ਤੁਸੀਂ ਉਹਨੂੰ ਧੁੱਪ ਬਿਲਕੁਲ ਨਹੀਂ ਲਗਾਉਣੀ, ਠੀਕ ਆ ਜੀ, ਕਿਉਂਕਿ ਜਦੋਂ ਆਪਾਂ ਧੁੱਪ ਲਵਾਉਂਦੇ ਹਾਂ ਉਹਦੇ ਅੰਦਰ ਇੱਕ ਗੈਸ ਜਿਹੀ ਬਣ ਜਾਂਦੀ ਹੈ, ਠੀਕ ਆ ਜੀ। ਜਦੋਂ ਗੈਸ ਬਣ ਜਾਂਦੀ ਹੈ, ਉਸ ਤੋਂ ਬਾਅਦ ਜਦੋਂ ਆਪਾਂ ਇਹਨੂੰ ਬੰਦ ਕਰਕੇ ਰੱਖਦੇ ਨੇ, ਉਹਦੇ ਵਿੱਚ ਫਿਰ ਪਾਣੀ ਛੱਡਣ ਲੱਗ ਜਾਂਦੀ ਆ। ਇਸੇ ਕਰਕੇ ਤੁਸੀਂ ਇਹਨੂੰ ਧੁੱਪ ਬਿਲਕੁਲ ਵੀ ਨਹੀਂ ਲਗਾਉਣੀ, ਇਹਨੂੰ ਬੰਦ ਇਸੇ ਬੰਦ ਕਰਕੇ ਚੰਗੀ ਤਰ੍ਹਾਂ ਤੇ ਇੱਕ ਠੰਡੇ ਜਗ੍ਹਾ 'ਤੇ ਰੱਖ ਦੇਣਾ। ਲਓ ਜੀ, ਜਿਹੜਾ ਆਪਣੇ ਕੋਲ ਅੱਧਾ ਮਸਾਲਾ ਬਾਕੀ ਬਚਿਆ ਸੀ, ਉਹਦੇ 'ਚ ਵੀ ਆਪਾਂ ਜਿਹੜੇ ਬਾਕੀ ਆਪਣੇ ਅੰਬ ਪਏ ਨੇ ਉਹਨੂੰ ਵੀ ਇਸੇ ਤਰ੍ਹਾਂ ਮਿਕਸ ਕਰ ਦਾਂਗੇ। ਹੁਣ ਆਪਾਂ ਇਹਨੂੰ ਸਾਰੇ ਨੂੰ ਹੀ ਪਾ ਦਾਂਗੇ, ਠੀਕ ਹੈ ਜੀ। ਬਰਾਬਰ ਮਾਤਰਾ 'ਚ ਆਪਾਂ ਪਹਿਲਾਂ ਪਾਇਆ ਸੀ ਅੱਧਾ ਅੱਧਾ ਕਰਕੇ, ਤੇ ਹੁਣ ਆਪਾਂ ਇਹਨੂੰ ਸਾਰੇ ਨੂੰ ਪਾ ਦਾਂਗੇ। ਲਓ ਜੀ, ਦੋ ਚਮਚੇ ਆਪਾਂ ਇਹਦੇ ਵਿੱਚ ਹੋਰ ਪਾ ਦਾਂਗੇ ਦੇਗੀ ਮਿਰਚ ਦੇ, ਤੇ ਨਾਲ ਹੀ ਪਾ ਦਾਂਗੇ ਆਪਾਂ ਹੁਣ ਇਹਦੇ ਵਿੱਚ ਨਮਕ, ਠੀਕ ਹੈ ਜੀ। ਨਮਕ ਆਪਾਂ ਤੁਹਾਨੂੰ ਹਿਸਾਬ ਦੱਸਤਾ ਨਮਕ ਦਾ ਵੀ ਆਪਾਂ ਸਾਢੇ ਸੱਤ ਸੌ ਗ੍ਰਾਮ ਸਿਰਫ ਨਮਕ ਪਾਉਣਾ, ਪੂਰਾ ਕਿੱਲੋ ਨਹੀਂ ਪਾਉਣਾ। ਇਹਦੇ ਵਿੱਚ ਆਪਾਂ ਪਾਈਆ ਨਮਕ ਰੱਖ ਦਾਂਗੇ, ਠੀਕ ਹੈ ਜੀ। ਕਿੱਲੋ ਦੇ ਪੈਕੇਟ ਹੈ ਆਪਣੇ ਕੋਲੇ। ਲਓ ਜੀ, ਬਸ ਆਪਾਂ ਇੰਨਾ ਹੀ ਨਮਕ ਪਾਉਣਾ ਆ, ਬਾਕੀ ਨਮਕ ਆਪਾਂ ਰੱਖਤਾ, ਠੀਕ ਹੈ ਜੀ। ਇਸ ਤਰੀਕੇ ਦੇ ਨਾਲ ਆਪਾਂ ਅਚਾਰ ਨੂੰ ਬਣਾ ਕੇ ਤਿਆਰ ਕਰਾਂਗੇ। ਜੇ ਆਪਾਂ ਇਹਨੂੰ ਜ਼ਿਆਦਾ ਪਾਤਾ ਤਾਂ ਬਿਲਕੁਲ ਖਾਰਾ ਹੋ ਜਾਊਗਾ, ਕਿਉਂਕਿ ਆਪਣੇ ਉਸੇ ਹਿਸਾਬ ਨਾਲ ਆਪਾਂ ਅੰਬਾਂ ਦੇ ਹਿਸਾਬ ਨਾਲ ਹੀ ਨਮਕ ਪਾਉਣਾ। ਲਓ ਜੀ, ਇਹਨੂੰ ਆਪਾਂ ਚੰਗੀ ਤਰ੍ਹਾਂ ਹਿਲਾ ਦਾਂਗੇ ਤੇ ਇਹਦੇ 'ਚ ਵੀ ਹੁਣ ਤੇਲ ਮਿਕਸ ਕਰਾਂਗੇ। ਤੇਲ ਆਪਣਾ ਬਿਲਕੁਲ ਕੱਚਾ ਹੋਣਾ ਚਾਹੀਦਾ, ਤੇਲ ਨੂੰ ਆਪਾਂ ਬਿਲਕੁਲ ਵੀ ਗਰਮ ਨਹੀਂ ਕਰਨਾ, ਉਬਾਲਾ ਨਹੀਂ ਕਰਨਾ। ਇਹਨੂੰ ਬਿਲਕੁਲ ਜਿਵੇਂ ਆਪਾਂ ਬੋਤਲ ਨੂੰ ਲੈ ਕੇ ਆਏ ਹਾਂ, ਉਸੇ ਤਰੀਕੇ ਨਾਲ ਕੱਚੇ ਤੇਲ ਨੂੰ ਹੀ ਆਪਾਂ ਅਚਾਰ 'ਚ ਪਾਉਣਾ। ਉਸੇ ਨਾਲ ਹੀ ਤਾਂ ਆਪਣਾ ਦਸ ਸਾਲ ਅਚਾਰ ਬਣ ਕੇ ਰੈਡੀ ਰਹੂਗਾ, ਬਿਲਕੁਲ ਵੀ ਉਹ ਖਰਾਬ ਨਹੀਂ ਹੋਊਗਾ। ਲਓ ਜੀ, ਇਸ ਤਰੀਕੇ ਨਾਲ ਆਪਣੇ ਮਿਕਸ ਕਰ ਦਾਂਗੇ ਤੇ ਹੁਣ ਜਿਹੜੇ ਬਾਕੀ ਦੇ ਵੀ ਅੰਬ ਆ ਉਹਨੂੰ ਵੀ ਆਪਾਂ ਇਸੇ ਤਰ੍ਹਾਂ ਮਿਕਸ ਕਰ ਦਾਂਗੇ। ਬਹੁਤ ਵਧੀਆ ਬਣਾ ਕੇ ਆਪਾਂ ਇਸ ਤਰ੍ਹਾਂ ਅਚਾਰ ਨੂੰ ਕਰਾਂਗੇ ਤਿਆਰ। ਲਓ ਜੀ, ਇਸ ਤਰੀਕੇ ਨਾਲ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਦੇ ਰਵਾਂਗੇ ਤਾਂ ਕਿ ਇੱਕ ਇੱਕ ਫਾੜੀ ਨੂੰ ਚੰਗੀ ਤਰ੍ਹਾਂ ਆਪਣਾ ਮਸਾਲਾ ਲੱਗੇ। ਉਸੇ ਤਰੀਕੇ ਨਾਲ ਆਪਾਂ ਬਾਅਦ ਵਿੱਚ ਥੋੜ੍ਹਾ ਜਿਹਾ ਇਹਦੇ ਵਿੱਚ ਹੋਰ ਪਾਵਾਂਗੇ ਤੇਲ ਤੇ ਉਹਨੂੰ ਵੀ ਮਿਕਸ ਕਰਾਂਗੇ। ਲਓ ਜੀ, ਹੁਣ ਇਹਨੂੰ ਵੀ ਸਾਰੇ ਨੂੰ ਆਪਾਂ ਕੰਟੇਨਰ ਦੇ ਵਿੱਚ ਹੀ ਪਾ ਦਾਂਗੇ। ਤੁਹਾਨੂੰ ਮੈਂ ਇੱਕ ਇੱਕ ਗੱਲ ਬਿਲਕੁਲ ਵਿਸਥਾਰ ਨਾਲ ਦੱਸਦੀ ਹੈ, ਠੀਕ ਹੈ ਜੀ। ਹੁਣ ਤੁਸੀਂ ਚੰਗੀ ਤਰ੍ਹਾਂ ਸਮਝ ਲਿਓ ਤੇ ਇਸੇ ਤਰੀਕੇ ਨਾਲ ਅਚਾਰ ਪਾਇਓ ਤੇ ਬਹੁਤ ਵਧੀਆ ਬਣ ਕੇ ਤੁਹਾਡਾ ਅਚਾਰ ਬਣੂਗਾ, ਬਹੁਤ ਜ਼ਿਆਦਾ ਟੇਸਟੀ, ਬਹੁਤ ਹੀ ਕਰਾਰਾ, ਤੁਹਾਡਾ ਖਾਣ ਨੂੰ ਵੀ ਬਹੁਤ ਵਾਰੀ ਮਨ ਕਰੂਗਾ, ਠੀਕ ਹੈ ਜੀ। ਬਸ ਮੈਂ ਤੁਹਾਨੂੰ ਮੇਜਰਮੈਂਟ ਦੇ ਹਿਸਾਬ ਨਾਲ ਸਾਰੀ ਗੱਲ ਕਲੀਅਰ ਕਰਤੀ ਆ ਵੀ ਤੁਸੀਂ ਇਹਨੂੰ ਧੁੱਪ ਬਿਲਕੁਲ ਵੀ ਨਹੀਂ ਲਗਾਉਣੀ। ਜਦੋਂ ਆਪਾਂ ਅਚਾਰ ਨੂੰ ਲੈ ਕੇ ਆਉਣੇ, ਬਸ ਉਹ ਤੋਂ ਹੀ ਇੱਕ ਘੰਟਾ ਧੁੱਪ ਲਵਾਉਣੀ। ਜਦੋਂ ਆਪਣਾ ਅਚਾਰ ਆਪਣਾ ਬਣਨ ਲੱਗ ਗਿਆ, ਆਪਾਂ ਕੰਟੇਨਰ 'ਚ ਪਾਤਾ, ਉਸ ਤੋਂ ਬਾਅਦ ਇਹਨੂੰ ਧੁੱਪ ਬਿਲਕੁਲ ਨਹੀਂ ਲਗਾਉਣੀ। ਤੁਸੀਂ ਇਹਨੂੰ ਠੰਡੇ ਥਾਂ 'ਤੇ ਰੱਖਣਾ ਤੇ ਰੋਜ਼ ਸੁਬਾਹ ਸ਼ਾਮ ਇਹਨੂੰ ਹਿਲਾਉਂਦੇ ਰਹਿਣਾ, ਠੀਕ ਹੈ ਜੀ। ਇਸ ਤਰੀਕੇ ਨਾਲ, ਤਾਂ ਕਿ ਹਿਲਾਉਣਾ ਬਹੁਤ ਜ਼ਰੂਰੀ ਹੈ। ਸੱਤ ਦਿਨ ਤੁਸੀਂ ਲਗਾਤਾਰ ਇਹਨੂੰ ਹਿਲਾਉਣਾ ਸੁਬਾਹ ਸ਼ਾਮ।
ਤਾਂ ਕਿ ਇਹਦਾ ਮਸਾਲਾ ਚੰਗੀ ਤਰ੍ਹਾਂ ਆਪਸ ਵਿੱਚ ਮਿਕਸ ਹੋ ਜਾਵੇ, ਇੱਕ ਜਗ੍ਹਾ ਤੇ ਕੋਈ ਮਸਾਲਾ ਇਕੱਠਾ ਨਾ ਹੋਵੇ। ਜੇ ਤੁਸੀਂ ਇਹਨੂੰ ਨਹੀਂ ਹਿਲਾਇਆ ਤਾਂ ਸਾਰਾ ਮਸਾਲਾ ਨੀਚੇ ਬੈਠ ਜਾਂਦਾ ਤੇ ਉੱਪਰ ਇਕੱਲੀਆਂ ਆਪਣੀਆਂ ਫਾੜੀਆਂ ਰਹਿ ਜਾਂਦੀਆਂ, ਠੀਕ ਹੈ ਜੀ। ਇਸੀ ਲਈ ਤੁਸੀਂ ਸਵੇਰ ਸ਼ਾਮ ਸੱਤ ਦਿਨ ਲਗਾਤਾਰ ਅਚਾਰ ਨੂੰ ਚੰਗੀ ਤਰ੍ਹਾਂ ਹਿਲਾਉਣਾ। ਤੁਸੀਂ ਜੇ ਹੋਰ ਕਿਸੇ ਤਰੀਕੇ ਨਹੀਂ ਹਿਲਾ ਸਕਦੇ ਤਾਂ ਕੜਛੀ ਦੇ ਨਾਲ, ਪੁੱਠੀ ਕੜਛੀ ਕਰਕੇ ਉਹਨੂੰ ਚੰਗੀ ਤਰ੍ਹਾਂ ਇੱਕ ਡੰਡੀ ਦੇ ਨਾਲ ਇਹਨੂੰ ਨੀਚੇ ਤੋਂ ਉੱਪਰ ਲੈ ਕੇ ਚੰਗੀ ਤਰ੍ਹਾਂ ਹਿਲਾਉਣਾ, ਠੀਕ ਹੈ ਜੀ। ਹੁਣ ਬਾਕੀ ਦਾ ਜੋ ਵੀ ਆਪਣਾ ਤੇਲ ਬਚਿਆ ਸਾਰਾ ਆਪਾਂ ਲਾਸਟ ਤੇ ਇਹਦੇ ਉੱਪਰ ਪਾ ਦਾਂਗੇ ਅੰਬ ਦੇ ਉੱਪਰ, ਇਸ ਤਰੀਕੇ ਦੇ ਨਾਲ। ਬਹੁਤ ਵਧੀਆ ਬਣਾ ਕੇ ਆਪਾਂ ਤਿਆਰ ਕਰਾਂਗੇ ਅਚਾਰ ਨੂੰ। ਲਓ ਜੀ, ਟੋਟਲ ਆਪਾਂ ਇਸ ਤਰੀਕੇ ਨਾਲ ਅਚਾਰ ਪਾਇਆ ਤੇ ਤੁਸੀਂ ਵੀ ਇਸ ਤਰੀਕੇ ਨਾਲ ਜ਼ਰੂਰ ਪਾਇਓ ਤੇ ਇਸ ਤਰੀਕੇ ਨਾਲ ਤੁਸੀਂ ਇਹਨੂੰ ਹਿਲਾਉਂਦੇ ਰਹੋ। ਜਦੋਂ ਆਪਣਾ ਸਵੇਰ ਸ਼ਾਮ ਤੁਸੀਂ ਹਿਲਾਓਗੇ, ਸੱਤ ਦਿਨ ਲਗਾਤਾਰ ਇਸ ਤਰੀਕੇ ਨਾਲ ਹਿਲਾ ਦਿਓ, ਨਹੀਂ ਤਾਂ ਇੱਕ ਕੜਛੀ ਦੀ ਮਦਦ ਨਾਲ ਪੁੱਠੀ ਕੜਛੀ ਕਰਕੇ ਜਾਂ ਇੱਕ ਛੋਟਾ ਜਿਹਾ ਡੰਡਾ ਲੈ ਕੇ ਉਹਨੂੰ ਨੀਚੇ ਤੱਕ ਚੰਗੀ ਤਰ੍ਹਾਂ ਇਸੇ ਤਰੀਕੇ ਨਾਲ ਹਿਲਾਉਂਦੇ ਰਹੋ ਸੱਤ ਦਿਨ, ਠੀਕ ਹੈ ਜੀ। ਉਸ ਤੋਂ ਬਾਅਦ ਵੀਹ ਦਿਨਾਂ ਬਾਅਦ ਤੁਸੀਂ ਇਹਨੂੰ ਖਾ ਸਕਦੇ। ਇਸ ਨੂੰ ਭਾਵੇਂ ਤੁਸੀਂ ਪੰਜ ਸਾਲ ਰੱਖੋ, ਇਹ ਬਿਲਕੁਲ ਵੀ ਨਹੀਂ ਖਰਾਬ ਹੋਊਗਾ। ਬਹੁਤ ਵਧੀਆ ਅਚਾਰ ਬਣ ਕੇ ਤਿਆਰ ਹੋਊਗਾ ਇਸ ਤਰੀਕੇ ਨਾਲ। ਤੇ ਆਪਾਂ ਤੁਹਾਨੂੰ ਦਿਖਾਤਾ ਵੀ ਆਪਾਂ ਟੋਟਲ ਸਾਢੇ ਸੱਤ ਸੌ ਗ੍ਰਾਮ ਹੀ ਨਮਕ ਪਾਇਆ, ਠੀਕ ਹੈ ਜੀ, ਇਸ ਤਰੀਕੇ ਦੇ ਨਾਲ। ਲਓ ਜੀ, ਹੁਣ ਆਪਾਂ ਇਹਨੂੰ ਬੰਦ ਕਰਕੇ ਰੱਖ ਦਾਂਗੇ ਤੇ ਤੁਸੀਂ ਸਵੇਰ ਸ਼ਾਮ ਇਹਨੂੰ ਲਗਾਤਾਰ ਇਹਨੂੰ ਹਿਲਾਉਂਦੇ ਰਹੋ, ਤੁਹਾਡਾ ਅਚਾਰ ਬਿਲਕੁਲ ਵੀ ਖਰਾਬ ਨਹੀਂ ਹੋਊਗਾ। ਤੇ ਠੰਡੀ ਜਗ੍ਹਾ ਤੇ ਤੁਸੀਂ ਇਹਨੂੰ ਰੱਖਣਾ, ਠੀਕ ਹੈ ਜੀ। ਆਪਾਂ ਤੁਹਾਨੂੰ ਬਾਰ-ਬਾਰ ਦੱਸਤਾ। ਤੇ ਹੁਣ ਤੁਸੀਂ ਇਸ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ, ਠੀਕ ਹੈ ਜੀ। ਲਓ ਜੀ, ਆਪਾਂ ਤੁਹਾਨੂੰ ਦਿਖਾ ਵੀ ਦਿੱਤਾ, ਇਸ ਤਰੀਕੇ ਨਾਲ ਆਪਾਂ ਹਿਲਾਉਣਾ, ਠੀਕ ਹੈ ਜੀ। ਬਹੁਤ ਵਧੀਆ ਅਚਾਰ ਬਣ ਕੇ ਤਿਆਰ ਹੋਊਗਾ। ਤੇ ਆਪਣੀ ਇਸ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਮਿਲਦੇ ਹਾਂ ਆਪਾਂ ਆਉਣ ਵਾਲੀ ਵੀਡੀਓ ਦੇ ਨਾਲ। ਓਕੇ ਜੀ, thank you.